ਕਹਿੰਦੇ ਜਹਾਨ ਛੱਡ ਜਾਂਗੇ ਔਰ ਮੈਸਟਰਬੇਟ ਨਹੀਂ ਛੱਡਣੀ। ਜਿਹੜੇ ਕਹਿੰਦਾ ਸਾਤੋਂ ਮੈਸਟਰਬੇਟ ਨਹੀਂ ਛੁੱਟਦੀ, ਮੈਨੂੰ ਬਹੁਤ ਮੈਸੇਜ ਆਏ ਯਾਰ ਇਹਦੇ ਰਿਗਾਰਡਿੰਗ। ਅੱਜ ਫਾਈਨਲੀ ਵੀਡੀਓ ਲੈ ਕੇ ਆਇਆ ਉਹਦੇ ਤੇ। ਤੁਸੀਂ ਧਿਆਨ ਨਾਲ ਸੋਚੋ, ਦੁਨੀਆ ਤੇ ਕਰਨ ਕੀ ਆਏ ਹੋ? ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਮੁੰਡੇ, ਆਪਣਾ ਗੋਲ ਪਛਾਣੋ, ਹਜੇ ਜ਼ਿੰਦਗੀ ਬਹੁਤ ਲੰਬੀ ਹੈ, ਠੀਕ ਹੈ? ਤੁਹਾਡੇ ਗੋਲਸ ਕੀ ਨੇ? ਕੀ ਤੁਹਾਨੂੰ ਮਾਪਿਆਂ ਨੇ ਇਸੀ ਕਰਕੇ ਜਨਮ ਦਿੱਤਾ ਸੀ ਕਿ ਸਾਡਾ ਮੁੰਡਾ ਵੱਡਾ ਹੋ ਕੇ ਆਹੀ ਕੁਛ ਕਰੇ? ਜ਼ਿੰਦਗੀ ਦਾ ਇੱਕ ਹਿੱਸਾ, ਇੱਕ ਨੇਚਰ ਦੀ ਐਕਟੀਵਿਟੀ ਹੈ, ਬਟ ਇੱਕ ਲਿਮਟ ਹੁੰਦੀ ਹੈ, ਠੀਕ ਹੈ? ਪਹਿਲੀ ਗੱਲ, ਇਹਨੂੰ ਛੱਡਣ ਦਾ ਤਰੀਕਾ, ਤੁਸੀਂ ਅੱਜ ਹੀ ਫੋਨ 'ਚੋਂ ਪੋਰਨ ਸਾਈਟਸ ਜਿਹੜੀਆਂ ਨੇ ਉਹ ਬੰਦ ਕਰ ਦਿਓ ਦੇਖਣੀਆਂ, ਠੀਕ ਹੈ? ਕੁਛ ਕੁ ਐਪਲੀਕੇਸ਼ਨਸ ਉਹੋ ਜਿਹੀਆਂ ਬੰਦ ਕਰ ਦਿਓ, ਗਰੁੱਪ ਲੈਫਟ ਕਰ ਦਿਓ। ਦੂਸਰਾ, ਆਪਣਾ ਕੋਈ ਲਕਸ਼ ਅਪਣਾਓ, ਠੀਕ ਹੈ ਜੀ? ਮੈਂ ਆਹ ਲੈਵਲ ਅਚੀਵ ਕਰਨਾ, ਯਾਨੀ ਕਿ ਆਪਾਂ ਨੈਕਸਟ ਲੈਵਲ ਦੀ ਫਿਜ਼ੀਕ ਅਚੀਵ ਕਰਨੀ ਆ। ਉਹਦੇ ਲਈ ਅਰਲੀ ਇਨ ਦਾ ਮਾਰਨਿੰਗ ਉੱਠਣਾ ਸ਼ੁਰੂ ਕਰੋ, ਜਿਮ ਵੱਲ ਧਿਆਨ ਦਿਓ ਜਾਂ ਕੋਈ ਵੀ ਫਿਜ਼ੀਕਲੀ ਵਰਕ ਕਰਨਾ ਸ਼ੁਰੂ ਕਰੋ, ਠੀਕ ਹੈ? ਗਰਾਊਂਡ 'ਚ ਐਕਸਰਸਾਈਜ਼ ਜਾਂ ਫਿਰ ਸਾਈਕਲਿੰਗ। ਤੀਸਰਾ, ਆਪਣਾ ਖਾਣ ਪੀਣ ਸੁਧਾਰੋ। ਚੌਥਾ, ਆਪਣਾ ਫਰੈਂਡ ਸਰਕਲ ਬਦਲੋ ਥੋੜਾ ਜਿਹਾ। ਪੰਜਵਾਂ, ਆਪਣਾ ਜਿਹੜਾ ਮਾਈਂਡ ਸੈੱਟ ਹੈ ਉਹਨੂੰ ਇੱਕ ਟਿਕਾਣੇ ਤੇ ਰੱਖੋ ਤੇ ਡੇਲੀ ਰੋਜ਼ਾਨਾ ਇੱਕ ਘੰਟਾ ਕੋਈ ਵੀ ਵਧੀਆ ਕਿਤਾਬ ਜ਼ਰੂਰ ਪੜ੍ਹੋ, ਜਿਹਦੇ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਮਿਲੇ, ਅੰਦਰੋਂ ਸ਼ਾਂਤ ਹੋਵੋ। ਤੇ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਅਰਲੀ ਇਨ ਦਾ ਮਾਰਨਿੰਗ ਉੱਠਦੇ ਸਾਰੀ ਮੈਡੀਟੇਸ਼ਨ ਜ਼ਰੂਰ ਕਰਿਆ ਕਰੋ ਤੇ ਆਪਣੇ ਆਪ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਆਪਣੇ ਆਪ ਨੂੰ ਪਛਾਣੋ ਕਿ ਤੁਸੀਂ ਸਿਰਫ ਇੱਥੇ ਮੈਸਟਰਬੇਟ ਹੀ ਕਰਨ ਆਏ ਸੀ ਯਾਰ। ਧੰਨਵਾਦ।